ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਬਖਸ਼ੇ, ਖੁਸ਼ ਰੱਖੇ। ਤੇ ਆਪਾਂ ਜੀ ਅੱਜ ਵਲੌਗ ਜਿਹੜਾ ਸਵੇਰ ਤੋਂ ਸਟਾਰਟ ਕੀਤਾ ਏ। ਤੇ ਸਵੇਰ ਦਾ ਟਾਈਮ ਸੀ ਜੀ 6:30 ਵਜੇ ਦਾ, ਤੇ ਆਪਾਂ ਜੀ 6:30 ਵਜੇ ਉੱਠੇ ਸੀਗੇ, ਕਿਉਂਕਿ ਹੁਣ ਨਾ ਹਨੇਰਾ ਜਿਹੜਾ 6 ਵਜੇ ਕਾਫੀ ਜ਼ਿਆਦਾ ਹਨੇਰਾ ਹੁੰਦਾ ਏ। ਤੇ ਹਨੇਰੇ ਦੇ ਵਿੱਚ ਫਿਰ ਐਵੇਂ ਕੰਮ ਤਾਂ ਕੋਈ ਹੁੰਦਾ ਨਹੀਂ, ਤੇ ਸਵੇਰੇ ਸਵੇਰੇ ਤੜਕੇ ਇੰਨੀ ਜ਼ਿਆਦਾ ਨਾਲੇ ਉੱਠਣ ਦੀ ਆਪਾਂ ਨੂੰ ਜ਼ਰੂਰਤ ਵੀ ਨਹੀਂ ਪੈਂਦੀ। ਤੇ ਕਿਉਂਕਿ ਜਦੋਂ ਸਾਰੇ ਉੱਠ ਜਾਂਦੇ ਨੇ, ਕੰਮ ਤਾਂ ਆਪਣੇ ਫੇਰ ਹੀ ਸ਼ੁਰੂ ਹੁੰਦੇ ਨੇ। ਤੇ ਆਪਣਾ ਸਿਰਫ ਝਾੜੂ ਹੈ ਜਿਹੜਾ ਵਿਹੜੇ ਵਿੱਚੋਂ, ਉਹ ਆਪਾਂ ਸਵੇਰੇ ਤੜਕੇ ਲਾ ਸਕਦੇ ਹਾਂ। ਤੇ ਬਾਕੀ ਦੇ ਕੰਮ ਜੀ ਆਪਾਂ ਜਿਹੜੇ ਸਾਰੇ ਆਪਣੇ ਜਦੋਂ ਸਾਰੀ ਫੈਮਿਲੀ ਉੱਠਦੀ ਹੈ, ਉਸ ਤੋਂ ਬਾਅਦ ਹੀ ਸ਼ੁਰੂ ਹੁੰਦੇ ਆ, ਚਾਹ ਪਾਣੀ ਪਿਲਾ ਕੇ। ਤੇ ਚਲੋ ਆਪਾਂ ਇੱਥੇ ਸਾਰਾ ਜਿਹੜਾ ਝਾੜੂ ਲਾਤਾ ਸੀ ਥੱਲੇ ਤੋਂ, ਤੇ ਹੁਣ ਨਾਲ ਦੀ ਨਾਲ ਜੀ ਆਪਾਂ ਮੱਝਾਂ ਥੱਲੋਂ ਵੀ ਲਾ ਦਿਆਂਗੇ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਜੋ ਵੀ ਭੈਣ ਭਾਈ ਚੈਨਲ ਪਹਿਲੀ ਵਾਰ ਦੇਖ ਰਹੇ ਹੋ ਵੀਡੀਓ ਨੂੰ, ਤੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਜੋ ਵੀਡੀਓ ਵਿੱਚ ਮਾਤਾ ਜੀ ਆ ਰਹੇ ਨੇ, ਇਹ ਮੇਰੇ ਭੂਆ ਸੱਸ ਨੇ, ਤੇ ਇਹ ਆਪਣੇ ਜੀ ਇੱਥੇ ਹੀ ਰਹਿੰਦੇ ਆ, ਆਪਣੇ ਘਰ ਹੀ, ਯਾਨੀ ਕਿ ਵੀ ਮੇਰੇ ਚਾਚਾ ਸਹੁਰਾ ਜੀ ਦੇ ਘਰ ਰਹਿੰਦੇ ਆ। ਇਹ ਅਨਮੈਰਿਡ ਹੀ ਆ, ਤੇ ਬਾਕੀ ਇਹਨਾਂ ਦੀ ਉਮਰ ਹੈ ਜਿਹੜੀ ਉਹ ਕਾਫੀ ਹੋ ਚੁੱਕੀ ਹੈ, 90 ਸਾਲ ਦੇ ਲਾਗੇ ਚਾਗੇ ਪਹੁੰਚ ਚੁੱਕੇ ਨੇ ਜੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਤੇ ਬਹੁਤ ਬਜ਼ੁਰਗ ਨੇ, ਕਿਉਂਕਿ ਇਹਨਾਂ ਨੂੰ ਸੁਣਦਾ ਨਹੀਂ ਤੇ ਬੋਲਣ ਵਿੱਚ ਵੀ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਹੈ ਇਹਨਾਂ ਨੂੰ। ਤੇ ਇਸ ਕਰਕੇ ਜੀ ਇਹਨਾਂ ਦੇ ਮਾਂ ਪਿਓ ਨੇ ਫਿਰ ਉਸ ਸਮੇਂ ਇਹਨਾਂ ਦੀ ਮੈਰਿਜ ਨਹੀਂ ਕੀਤੀ ਸੀ, ਤੇ ਇਹ ਇੱਥੇ ਹੀ ਰਹਿੰਦੇ ਆ। ਤੇ ਹੁਣ ਨਾ ਵੀ ਉੱਧਰ ਕਮਰੇ ਬਣਾ ਰਹੇ ਨੇ ਮੇਰੇ ਚਾਚਾ ਸਹੁਰਾ ਜੀ, ਤੇ ਇਸ ਕਰਕੇ ਜੀ ਆਪਣੇ ਘਰ ਹੀ ਪੂਰੀ ਫੈਮਿਲੀ ਇੱਧਰ ਰਾਤ ਨੂੰ ਆਰਾਮ ਕਰਦੇ ਆ। ਤੇ ਇਸ ਕਰਕੇ ਉਹ ਸਵੇਰੇ ਹੁਣ ਉੱਠ ਕੇ ਚੱਲੇ ਸੀਗੇ। ਤੇ ਕਈ ਵਾਰੀ ਮੇਰੇ ਭੈਣਾਂ ਦੇ ਹੈ ਨਾ ਮਨ 'ਚ ਹੋ ਜਾਂਦੀ ਹੈ ਵੀ ਇਹ ਕੌਣ ਨੇ, ਕੋਲੋਂ ਲੰਘੇ ਨੇ ਜਾਂ ਕਿਵੇਂ, ਕਿਉਂਕਿ ਆਪਣੀ ਫੈਮਿਲੀ ਬਾਕੀ ਦੀ ਤੁਸੀਂ ਸਾਰੀ ਦੇਖੀ ਹੋਈ ਹੈ, ਮੇਰੇ ਸਾਸੂ ਮਾਂ ਵੀ, ਸਾਰਾ ਪਰਿਵਾਰ, ਤੇ ਇਹਨਾਂ ਦਾ ਤੁਹਾਨੂੰ ਨਹੀਂ ਪਤਾ ਸੀ, ਇਸ ਕਰਕੇ ਮੈਂ ਤੁਹਾਨੂੰ ਦੱਸਤਾ। ਹੁਣ ਜੀ ਆਪਾਂ ਇੱਥੇ ਨਾਲ ਦੀ ਨਾਲ ਗੋਹਾ ਵੀ ਹੂੰਝ ਦਿੱਤਾ, ਤੇ ਹੁਣ ਇੱਥੇ ਪੱਠੇ ਪਾ ਕੇ ਖੁਰਲੀ ਤੇ, ਤੇ ਆਪਾਂ ਪਸ਼ੂਆਂ ਨੂੰ ਬੰਨਾਂਗੇ। ਤੇ ਇਸ ਕਰਕੇ ਆਪਾਂ ਥੱਲੋਂ ਜਿਹੜੀ ਜਗ੍ਹਾ ਹੈ ਸਾਫ਼ ਕਰਤੀ ਆ।
ਤੇ ਹੁਣ ਜੀ ਆਪਾਂ ਇਹ ਗੋਹਾ ਚੁੱਕ ਕੇ ਸਾਰਾ ਮੈਂ ਅੰਦਰ ਰੇਹੜੀ ਖੜ੍ਹੀ ਏ ਗੋਹਾ ਸੁੱਟਣ ਵਾਲੀ, ਆਪਾਂ ਲੈ ਆਏ ਸੀ ਉਹ ਵੀ, ਤੇ ਹੁਣ ਉਹਦੇ 'ਚ ਪਾ ਦਿਆਂਗੀ। ਤੇ ਸਵੇਰੇ ਸਵੇਰੇ ਦਾ ਮੌਸਮ ਬਹੁਤ ਵਧੀਆ ਹੁੰਦਾ ਹੈ, ਗੁਰਬਾਣੀ ਚੱਲ ਰਹੀ ਹੈ ਚਾਰ ਚੁਫੇਰੇ ਤੇ ਐਨ ਮਨ ਨੂੰ ਸਕੂਨ ਆਉਂਦਾ ਹੈ ਜੀ। ਤੇ ਜੋ ਵੀ ਭੈਣ ਭਰਾ ਥੋੜ੍ਹੀ ਜਿਹੀ ਲੇਟ ਉੱਠਦੇ ਹੋ ਜੀ, ਸਵੇਰੇ ਸਵੇਰੇ ਜ਼ਰੂਰ ਉੱਠਿਆ ਕਰੋ ਤੇ ਆਪਣਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਸਵੇਰੇ ਉੱਠਣ ਨਾਲ। ਕੰਮ ਚਾਹੇ ਆਪਾਂ ਕਰੀਏ ਚਾਹੇ ਨਾ, ਸਵੇਰੇ ਉੱਠਣਾ ਜ਼ਰੂਰੀ ਹੈ। ਤੇ ਇਸ ਕਰਕੇ ਜੀ ਆਪਾਂ ਤਾਂ ਜ਼ਰੂਰ ਕੋਸ਼ਿਸ਼ ਕਰੀਦਾ ਵੀ ਸਵੇਰੇ ਤੜਕੇ ਉੱਠੀਏ। ਤੇ ਹੁਣ ਜੀ ਆਪਾਂ ਇੱਧਰ ਧਰ ਦਿੱਤੀ ਆ ਚਾਹ, ਕਿਉਂਕਿ ਆਪਣੇ ਇੱਥੇ ਸਾਰੇ ਉੱਠਦਿਆਂ ਚਾਹ ਹੀ ਪੀਂਦੇ ਆ ਪਹਿਲਾਂ, ਤੇ ਆਪਾਂ ਚਾਹ ਹੀ ਬਣਾਉਣੀ ਹੁੰਦੀ ਏ। ਹੁਣ ਮੈਂ ਉੱਧਰ ਪਸ਼ੂਆਂ ਵਾਲੇ ਉਹ ਕੰਮ ਹੁਣ ਮੈਂ ਕਰ ਲਿਆ ਤੇ ਹੁਣ ਆਪਾਂ ਇੱਧਰ ਨਾਸ਼ਤੇ ਦੀ ਤਿਆਰੀ ਕਰਾਂਗੇ, ਨਾਲ ਚਾਹ ਬਣਾਵਾਂਗੇ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਜੋ ਮੇਰੀਆਂ ਭੈਣਾਂ, ਮੇਰੇ ਵੀਰ ਡੇਲੀ ਕਮੈਂਟ ਕਰਦੇ ਆ ਜੀ ਵੀਡੀਓ ਦੇ ਵਿੱਚ, ਤੇ ਸਾਰਿਆਂ ਦਾ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਸਾਡੇ ਨਾਲ ਜੀ ਇਸੇ ਤਰ੍ਹਾਂ ਸਪੋਰਟ ਜ਼ਰੂਰ ਬਣਾਈ ਰੱਖਿਓ। ਤੇ ਆਪਾਂ ਸੋਚਿਆ ਕਿ ਅੱਜ ਆਪਾਂ ਸਵੇਰ ਦਾ ਰੂਟੀਨ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਸਵੇਰੇ ਸਵੇਰੇ ਥੋੜ੍ਹਾ ਜਿਹਾ ਬੋਲਣਾ ਔਖਾ ਹੁੰਦਾ ਹੈ, ਇਸ ਕਰਕੇ ਜੀ ਬਾਅਦ ਵਿੱਚ ਮੈਂ ਰਿਕਾਰਡਿੰਗ ਕੀਤੀ ਆ। ਤੇ ਕਿਉਂਕਿ ਸਾਰੇ ਸੁੱਤੇ ਹੁੰਦੇ ਆ ਤੇ ਉਹਨਾਂ ਕਹਿਣਾ ਇਹ ਕਿੱਧਰ ਵੀ ਇਕੱਲੀ ਜਣੀ ਗੱਲਾਂ ਕਰਦੀ ਫਿਰਦੀ ਹੈ, ਹੈ ਨਾ, ਵੀ ਐਂ ਹੀ ਲੱਗਣਾ ਸਾਰਿਆਂ ਨੂੰ ਸੁਣ ਕੇ। ਤੇ ਇਸ ਕਰਕੇ ਜੀ ਆਪਾਂ ਇਕੱਲੀ ਵੀਡੀਓ ਹੀ ਬਣਾ ਤੀ ਸੀ ਤੇ ਆਪਾਂ ਸੋਚਿਆ ਕਿ ਹੁਣ ਬਾਅਦ 'ਚ ਆਪਾਂ ਰਿਕਾਰਡਿੰਗ ਕਰ ਲਾਂਗੇ। ਤੇ ਚਾਹ ਜੀ ਪਹਿਲਾਂ ਆਪਾਂ ਬਣਾ ਲਈਦਾ ਵੀ ਦੂਸਰੇ ਬਿਜਲੀ ਵਾਲੇ ਚੁੱਲ੍ਹੇ 'ਤੇ, ਤੇ ਉਹਦੀ ਨਾ ਆਪਣਾ ਅੱਜ ਸ਼ੂ ਸੜ ਗਿਆ ਸੀ। ਰਾਤ ਨੂੰ ਮੈਂ ਬਲੋਅਰ ਹੀਟਰ ਲਾ ਤਾ ਸੀ ਤੇ ਜਿਹਦੇ ਕਰਕੇ ਨਾ ਲੋਡ ਜ਼ਿਆਦਾ ਪੈਣ ਕਰਕੇ ਉਹ ਸ਼ੂ ਸਾਰਾ ਹੀ ਸੜ ਗਿਆ, ਸਾਨੂੰ ਪਤਾ ਹੀ ਨਹੀਂ ਚੱਲਿਆ। ਤੇ ਇੱਧਰ ਮੈਂ ਸਵੇਰੇ ਹੀ ਉੱਠ ਕੇ ਵੇਖਿਆ ਏ ਤੇ ਸਾਰਾ ਕਾਲਾ ਹੋ ਗਿਆ ਏ, ਜਿਵੇਂ ਅੱਗ ਲੱਗੀ ਹੁੰਦੀ ਏ ਸਾਰੇ ਨੂੰ ਹੀ। ਤੇ ਮਾਲਕ ਦੀ ਕਿਰਪਾ ਨਾਲ ਜੀ ਅੱਗੇ ਜ਼ਿਆਦਾ ਕੋਈ ਪਟਾਕੇ ਨਹੀਂ ਪਏ ਤੇ ਥੋੜ੍ਹਾ ਜਿਹਾ ਹੀ ਸੜਿਆ ਏ ਉਨਾ ਕੁ ਹੀ। ਤੇ ਹੁਣ ਜੀ ਉਹ ਸ਼ੂ ਲਿਆਵਾਂਗੇ ਤੇ ਫਿਰ ਆਪਣਾ ਜਿਹੜਾ ਇਲੈਕਟ੍ਰੋਨਿਕ ਚੁੱਲ੍ਹਾ ਚੱਲੇਗਾ। ਤੇ ਇੱਧਰ ਜੀ ਹੁਣ ਆਪਾਂ ਚਾਹ ਅੱਜ ਗੈਸ 'ਤੇ ਧਰੀ ਆ ਤੇ ਚਾਹ ਆਪਾਂ ਬਣਾ ਕੇ ਤੇ ਹੁਣ ਆਟਾ ਮੈਂ ਗੁੰਨ ਲਿਆ ਸੀ ਤੇ ਆਟਾ ਗੁੰਨ ਕੇ ਤੇ ਹੁਣ ਆਪਾਂ ਬਣਾਉਂਦੇ ਹਾਂ ਪਰੌਂਠੇ। ਤੇ ਮੈਂ ਬੱਚਿਆਂ ਨੂੰ ਉਠਾ ਆਈ ਹਾਂ ਤੇ 7:30 ਦਾ ਹੁਣ ਟਾਈਮ ਹੋ ਗਿਆ ਹੈ। ਮੈਂ ਬੱਚਿਆਂ ਨੂੰ 7:30 ਵਜੇ ਹੀ ਸਵੇਰੇ ਉਠਾਉਂਦੀ ਹੁੰਦੀ ਹਾਂ, ਕਿਉਂਕਿ ਨਾ ਸਰਦੀ ਬਹੁਤ ਏ ਤੇ ਐਵੇਂ ਜ਼ਿਆਦਾ ਜਲਦੀ ਉਠਾ ਕੇ ਆਪਾਂ ਕੀ ਕਰਨਾ ਹੈ, ਹੈ ਨਾ, ਬੱਚਿਆਂ ਨੂੰ ਵੀ ਠੰਡ ਦੇ ਵਿੱਚ। ਤੇ ਇਸ ਕਰਕੇ ਜੀ ਆਪਾਂ ਨਾ ਮੈਂ ਥੋੜ੍ਹਾ ਬਹੁਤਾ ਪਹਿਲਾਂ ਕੰਮ ਕਰ ਲੈਂਦੀ ਹਾਂ ਤੇ ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਉਠਾਉਂਦੀ ਹੁੰਦੀ ਹਾਂ ਅਤੇ ਹੁਣ ਇਹ ਖਾਣਾ ਖਾ ਕੇ ਅਤੇ ਉਸ ਤੋਂ ਬਾਅਦ ਤਿਆਰ ਹੋ ਜਾਣਗੇ। ਅਤੇ ਆਪਣੇ ਲਾਗੇ ਹੀ ਆ ਜੀ ਸਕੂਲ ਆਪਣੇ ਬੱਚਿਆਂ ਦਾ, ਅਤੇ ਇਸ ਕਰਕੇ ਜੀ 15 ਕੁ ਮਿੰਟ ਹੀ ਪਹਿਲਾਂ ਵੈਨ ਆਉਂਦੀ ਆ 9 ਵੱਜਣ ਤੋਂ, ਅਤੇ ਬੱਚੇ ਵਧੀਆ ਰੈਡੀ ਹੋ ਜਾਂਦੇ ਆ ਓਨੇ ਟਾਈਮ ਤੱਕ। ਅਤੇ ਇੱਧਰ ਜੀ ਹੁਣ ਆਪਾਂ ਪਰੌਂਠੇ ਬਣਾ ਰਹੇ ਹਾਂ। ਅਤੇ ਅੱਜ ਜੀ ਵੀਡੀਓ ਮੈਂ ਇਸ ਕਰਕੇ ਥੋੜ੍ਹੀ ਜਿਹੀ ਤੇਜ਼ ਬਣਾਈ ਆ, ਤੇਜ਼ ਕਰਤੀ ਆ ਕਿ ਆਪਾਂ ਵੱਧ ਤੋਂ ਵੱਧ ਕੰਮ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਅਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਉਸ ਤੋਂ ਬਾਅਦ ਜੀ ਆਪਾਂ ਹੁਣ ਇੱਧਰ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਵਲੋਗ ਸ਼ੁਰੂ ਕੀਤਾ ਬਾਕੀ ਦਾ। ਅਤੇ ਹੁਣ ਆਪਾਂ ਇੱਧਰ ਝਾੜੂ ਲਾਉਣ ਲੱਗ ਗਏ ਸੀ, ਕਮਰਿਆਂ 'ਚੋਂ ਮੈਂ ਲਾ ਲਿਆ ਸੀ ਅਤੇ ਆਪਾਂ ਹੁਣ ਇੱਥੇ ਲੌਬੀ 'ਚ ਰਹਿ ਗਿਆ ਸੀ ਅਤੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਇੱਥੇ ਬਣਾ ਲਈਏ ਆਪਾਂ। ਅਤੇ ਅਨਰੀਤ ਨਾ ਵੀ ਬੱਚੇ ਆਪਣੇ ਗੁਰਸੀਰਤ ਅਤੇ ਗੁਰਜੋਤ ਸਕੂਲ ਚਲੀਆਂ ਜਾਂਦੀਆਂ ਨੇ ਨਾ, ਅਤੇ ਮਨ ਨਹੀਂ ਇਹਦਾ ਲੱਗਦਾ ਫਿਰ ਬਾਅਦ 'ਚ, ਅਤੇ ਬਸ ਰੋਂਦੀ ਰਹੇਗੀ, ਕਦੇ ਕਵੇਗੀ ਉਹ ਚੀਜ਼ ਲੈਣੀ ਹੈ, ਕਦੇ ਆਹ ਲੈਣੀ ਹੈ, ਬਸ ਇਹਨੇ ਤੰਗ ਹੀ ਕਰਨਾ ਹੁੰਦਾ ਉਸ ਤੋਂ ਬਾਅਦ। ਅਤੇ ਜਦੋਂ ਘਰੇ ਹੋਣ ਉਹਦਾ ਵਧੀਆ ਖੇਡ ਲੈਂਦੀ ਉਹਨਾਂ ਦੇ ਨਾਲ। ਜੇ ਹੁਣ ਤਾਂ ਮੈਂ ਮੰਮੀ ਨੂੰ ਕਿਹਾ ਵੀ ਤੁਸੀਂ ਇਹਦਾ ਧਿਆਨ ਕਰੋ ਅਤੇ ਮੈਂ ਜਲਦੀ ਜਲਦੀ ਕੰਮ ਕਰ ਲਵਾਂ। ਅਤੇ ਕਦੇ ਤਾਂ ਆਪਣੇ ਗੁਆਂਢੀਆਂ ਦੇ ਘਰ ਚਲੀ ਜਾਂਦੀ ਹੈ, ਉੱਥੇ ਥੋੜ੍ਹੀ ਦੇਰ ਖੇਡ ਆਉਂਦੀ ਹੈ, ਅਤੇ ਬਾਕੀ ਜਦੋਂ ਇਹਦਾ ਮਨ ਨਾ ਹੋਵੇ ਉਦੋਂ ਨਹੀਂ ਜਾਂਦੀ। ਅਤੇ ਕਈ ਵਾਰੀ ਫਿਰ ਆਪਾਂ ਨੂੰ LCD ਲਾ ਕੇ ਇਹਨੂੰ ਬਿਠਾਉਣਾ ਪੈਂਦਾ ਹੈ ਅਤੇ ਫਿਰ ਮੇਰੇ ਕੰਮ ਹੁੰਦੇ ਆ। ਚਲੋ ਜੀ, ਇੱਥੇ ਹੁਣ ਆਪਾਂ ਝਾੜੂ ਲਾ ਲਿਆ ਸੀ ਅਤੇ ਹੁਣ ਆਪਾਂ ਕਰਦੇ ਹਾਂ ਜੀ ਅਗਲੇ ਕੰਮ ਦੀ ਤਿਆਰੀ, ਕਿਉਂਕਿ ਕੰਮ ਆ ਜਿਹੜੇ ਨਾ ਹੁਣ ਦਿਨ ਛੋਟੇ ਹੋਣ ਕਰਕੇ ਜਮਾਂ ਹੀ ਖਤਮ ਨਹੀਂ ਹੁੰਦੇ। ਆਪਾਂ ਸੋਚਦੇ ਹਾਂ ਕਿ ਆਪਾਂ ਫਟਾਫਟ ਕੰਮ ਕਰ ਲਈਏ, ਹੈ ਨਾ, ਵੀ ਉਹ ਵੀ ਕਰ ਲਈਏ, ਆਹ ਵੀ ਕਰ ਲਈਏ। ਚੱਲ ਮੰਨ ਕੇ ਚੱਲੀਏ ਆਪਾਂ ਕੰਮ ਸਾਰੇ ਆਪਾਂ ਕਰ ਲੈਂਦੇ ਹਾਂ 11 ਵਜੇ ਤੱਕ, ਹੈ ਨਾ, ਆਪਾਂ ਖਾਣਾ ਖੁਣਾ ਬਣਾ ਕੇ ਖਾ ਵੀ ਫਰੀ ਹੋ ਜਾਂਦੇ ਹਾਂ। ਅਤੇ ਬਾਕੀ ਜੀ ਕੰਮ ਤਾਂ ਮੁੱਕਦੇ ਹੀ ਨਹੀਂ, ਜੇ ਆਪਾਂ ਸਹੀ ਮਾਇਨੇ 'ਚ ਵੇਖੀਏ ਨਾ ਤਾਂ ਕੰਮ ਕਦੇ ਵੀ ਖਤਮ ਨਹੀਂ ਹੁੰਦੇ। ਉਹ ਕੋਈ ਆਪਣਾ ਐਕਸਟਰਾ ਕੰਮ ਨਿਕਲ ਆਉਂਦਾ ਫਿਰ ਆਪਾਂ ਨੂੰ ਯਾਦ ਆ ਜਾਂਦਾ ਵੀ ਚੱਲ ਹੁਣ ਆਪਾਂ ਫਰੀ ਟਾਈਮ ਨਾਲ ਹੋ ਗਏ ਹਾਂ ਅਤੇ ਹੁਣ ਆਪਣਾ ਉਹ ਕੰਮ ਪਿਆ ਹੈ ਕਰਨ ਵਾਲਾ ਕਈ ਦਿਨਾਂ ਤੋਂ, ਅੱਜ ਆਪਾਂ ਉਹ ਕਰ ਲਈਏ। ਵੀ ਐਂ ਹੀ ਹੁੰਦਾ ਆ, ਹੈ ਨਾ, ਕਿਉਂਕਿ ਔਰਤਾਂ ਦੇ ਕੰਮ ਆ ਨਾ ਜਿਹੜੇ ਕਦੇ ਵੀ ਖਤਮ ਨਹੀਂ ਹੁੰਦੇ।
ਤੇ ਵੇਖੋ, ਚਲੋ ਆਪਾਂ ਨੂੰ ਇੱਕ ਅੱਧਾ ਘੰਟਾ ਵਿੱਚੋਂ ਫ੍ਰੀ ਮਿਲ ਵੀ ਜਾਵੇ। ਤੇ ਬਾਕੀ ਜੀ ਹੁਣ ਜਿਵੇਂ ਆਪਾਂ ਕੱਪੜੇ ਧੋ ਧੋ ਲਏ ਆ, ਉਸ ਤੋਂ ਬਾਅਦ ਕੱਪੜੇ ਆਪਣੇ ਸੁੱਕ ਜਾਣਗੇ, ਆਪਾਂ ਉਹ ਤੈਅ ਲਾਉਣ ਲੱਗ ਜਾਵਾਂਗੇ। ਕੋਈ ਨਾ ਕੋਈ ਕੰਮ ਨਿਕਲ ਹੀ ਆਉਣੇ ਆ, ਹੈ ਨਾ। ਤੇ ਮੈਂ ਨਾ ਡਰੰਮੀਆਂ ਲੱਭੀਆਂ ਸੀ, ਸਾਡੇ ਸਟੋਰ 'ਚ ਪਈਆਂ ਸੀ। ਦੋ ਡਰੰਮੀਆਂ ਆ, ਇਹਨਾਂ ਦੇ ਢੱਕਣ ਜਿਹੜੇ ਉਹ ਟੁੱਟ ਗਏ ਨੇ ਤੇ ਇਕੱਲੀਆਂ ਹੀ ਹੈਗੀਆਂ ਆ। ਤੇ ਮੈਂ ਸੋਚਿਆ ਕਿ ਚੱਲ ਇਹ ਵੀ ਆਪਾਂ ਧੋ ਕੇ ਰੱਖ ਦਿੰਦੇ ਹਾਂ ਤੇ ਕੋਈ ਨਾ ਕੋਈ ਸੁੱਕੀ ਚੀਜ਼, ਚੌਲ ਵਗੈਰਾ ਪਾ ਕੇ ਉੱਤੇ ਚੱਲ ਕੋਈ ਹੋਰ ਪਲੇਟ ਵਗੈਰਾ ਲਾ ਲਾ ਕੇ ਰੱਖ ਦਿਆਂਗੇ। ਤੇ ਇਸ ਕਰਕੇ ਮੈਂ ਇਹ ਵੀ ਲੈ ਆਈ ਸੀ ਤੇ ਮੈਂ ਕਿਹਾ ਇਹ ਵੀ ਧੋ ਲਾਂਗੇ। ਤੇ ਮੈਂ ਨਾਲੇ ਮਸ਼ੀਨ 'ਚ ਕੱਪੜੇ ਪਾ ਤੇ ਤੇ ਨਾਲ ਹੀ ਜੀ ਬਰਤਨ ਸਾਫ਼ ਕਰ ਲਏ। ਤੇ ਇੱਧਰ ਆਪਾਂ ਪਾਣੀ ਭਰ ਲਿਆ ਸੀ ਤਾਜ਼ਾ, ਤੇ ਤਾਜ਼ੇ ਪਾਣੀ ਨਾਲ ਜੀ ਆਪਾਂ ਸਾਰਾ ਕੰਮ ਹੁਣ ਕਰ ਲਾਂਗੇ, ਕਿਉਂਕਿ ਟੈਂਕੀ ਦਾ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਏ। ਤੇ ਇੱਧਰ ਜੀ ਆਪਾਂ ਸਾਗ ਗਰਮ ਕਰ ਲਿਆ ਸੀ। ਉਸ ਤੋਂ ਬਾਅਦ ਰਾਤ ਆਪਾਂ ਸਾਗ ਬਣਾਇਆ ਸੀ ਕੱਲ੍ਹ ਸ਼ਾਮ ਨੂੰ, ਤੇ ਉਹ ਗਰਮ ਕਰ ਲਿਆ ਸੀ। ਤੇ ਇੱਧਰ ਆਪਾਂ ਤਵਾ ਧਰਤਾ ਚੁੱਲ੍ਹੇ 'ਤੇ, ਤੇ ਅੰਦਰ ਨਾ ਠੰਡ ਕਾਫੀ ਜ਼ਿਆਦਾ ਹੁਣ ਬਣ ਗਈ ਹੈ ਤੇ ਰਸੋਈ 'ਚ ਨਾ ਠੰਡ ਬਹੁਤ ਲੱਗਦੀ ਕੰਮ ਕਰਦੇ ਸਮੇਂ। ਤੇ ਆਪਾਂ ਸੋਚਿਆ ਕਿ ਆਪਾਂ ਇੱਥੇ ਆਰਾਮ ਨਾਲ ਬੈਠ ਕੇ ਬਣਾ ਲੈਂਦੇ ਹਾਂ ਚੁੱਲ੍ਹੇ 'ਤੇ ਰੋਟੀਆਂ। ਤੇ ਆਪਾਂ ਨਾਲੇ ਸਾਗ ਗਰਮ ਕਰਕੇ ਰੱਖ ਲਿਆ ਤੇ ਨਾਲ ਇੱਥੇ ਹੁਣ ਰੋਟੀਆਂ ਬਣਾਉਣ ਲੱਗ ਗਏ। ਥੋੜ੍ਹੀ ਜਿਹੀ ਜੀ ਮੈਨੂੰ ਬੋਲਣ 'ਚ ਦਿੱਕਤ ਹੋ ਰਹੀ ਹੈ, ਕਿਉਂਕਿ ਜ਼ੁਕਾਮ ਹੋਇਆ ਪਿਆ ਏ, ਸਰਦੀ ਲੱਗ ਗਈ ਹੈ ਬਹੁਤ ਜ਼ਿਆਦਾ। ਬਚਾਅ ਤਾਂ ਰੱਖੀਦਾ, ਬਾਕੀ ਫੇਰ ਵੀ ਨਾ ਇਹ ਮੌਸਮ ਹੀ ਐਵੇਂ ਦਾ ਹੋ ਹੀ ਜਾਂਦਾ ਏ। ਤੇ ਇੱਧਰ ਆਪਾਂ ਹੁਣ ਰੋਟੀਆਂ ਬਣਾ ਰਹੇ ਸੀ ਤੇ ਅਨਰੀਤ ਵੀ ਕੋਲ ਬੈਠੀ ਹੋਈ ਸੀ। ਖਾਣੀ ਤਾਂ ਕੀ ਇਹਨੇ, ਬਸ ਆਟੇ 'ਚ ਹੱਥ ਮਾਰਨਾ ਚਾਹੁੰਦੀ ਸੀ। ਬੱਚਿਆਂ ਨੂੰ ਇਹੋ ਜਿਹੇ ਕੰਮ ਚਾਹੀਦੇ ਹੁੰਦੇ ਆ, ਹੈ ਨਾ। ਵਿੱਚ ਹੌਲੇ ਜਿਹੇ ਮਾਰ ਹੀ ਲੈਂਦੀ, ਹੱਥ ਲੱਗੀ ਹੋਈ ਏ। ਤੇ ਚਲੋ ਹੁਣ ਆਪਾਂ ਖਾਣਾ ਤਿਆਰ ਕਰਕੇ ਤੇ ਇੱਧਰ ਨਾਲ ਦੀ ਨਾਲ ਖਾਧੀ ਜਾਂਦੇ ਸੀ। ਮੰਮੀ ਵੀ ਖਾ ਰਹੇ ਸੀ ਤੇ ਅਨਰੀਤ ਦੇ ਪਾਪਾ ਨੇ ਤਾਂ ਖਾ ਲਿਆ ਸੀ। ਤੇ ਚਲੋ ਆਪਾਂ ਅੱਜ ਦੀ ਵੀਡੀਓ ਦੇ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਜੇ ਬੋਲਣ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਜੀ ਮਾਫ ਕਰ ਦਿਓ, ਕਿਉਂਕਿ ਅੱਜ ਨਾ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੈ ਤੇ ਮੇਰੇ ਤੋਂ ਨਾ ਰਿਕਾਰਡਿੰਗ ਬਹੁਤ ਔਖੀ ਹੋਈ ਏ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।